ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ ਤੇ ਕਾਕੇ ਵਪਾਰੀ ਦੇ ਘਰੇ ਆ। ਤਿੰਨ ਮੱਝਾਂ ਝੋਟੀਆਂ ਇਸ ਵੇਲੇ ਕਾਕੇ ਦੇ ਕੋਲੇ ਹਾਜ਼ਰ ਆ, ਦੋ ਸੂਈਆਂ ਸਵਾਈਆਂ ਤੇ ਇੱਕ ਸੱਜਣੋ ਗੱਬਣ ਚੰਗੇ ਕੱਦ ਕਾਠ ਦੀ ਆਹ ਖੜੀ ਮੈਂਹ। ਕਿੰਨੇ ਦਿਨ ਇਹਦੇ ਬਾਕੀ ਆ, ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ, ਸਾਰੀ ਡਿਟੇਲ ਕਾਕੇ ਤੋਂ ਲਵਾਂਗੇ, ਜੋ ਵੀ ਇਹਦੇ ਮਾਲਕਾਂ ਨੇ ਇਹਨੂੰ ਦੱਸੀ ਹੋਈ ਆ ਵੀਰ ਨੂੰ। ਤੇ ਆਹ ਝੋਟੀ ਵੀ ਦੇਖੋ, ਨਿੱਕਾ ਨਿੱਕਾ ਸਿੰਗ ਤੇ ਤਾਜੀ ਸੂਈ ਆ। ਮੇਰਾ ਮੰਨਣਾ ਕਿ ਪਲੂਣ ਆ ਕੱਟੀ, ਤੇ ਵੇਖੋ ਕਿਵੇਂ ਕੁਦਰਤ ਨੇ ਨਾ ਸਿੰਗ ਲਾਇਆ ਇਹਨੂੰ ਐਨ ਘੜ ਕੇ ਤੇ ਅੱਖਾਂ ਬਿੱਲੀਆਂ। ਆਉਂਦੇ ਸੂਏ ਨੂੰ ਸੱਜਣੋ ਬੜੀ ਚੰਗੀ ਮੈਂਹ ਇਹ ਬਣੂਗੀ, ਕਿਉਂਕਿ ਐਤਕੀ ਥੋੜੀ ਜਿਹੀ ਕਿਸੇ ਸੱਜਣ ਤੋਂ ਸੰਭੀ ਘੱਟ ਆ ਤੇ ਸਾਂਭਣ ਵਾਲੇ ਥਾਂ ਚਲੀ ਗਈ ਨਾ, ਤੇ ਗੱਲਾਂ ਅਗਲੇ ਸੂਏ ਨੂੰ ਬਹੁਤ ਹੋਰ ਹੋਣਗੀਆਂ ਇਹਦੀਆਂ। ਤੇ ਇੱਕ ਆ ਵੀ ਸੂਈ ਸਵਾਈ ਮੈਂਹ ਆ, ਕਿੰਨਾ ਦੁੱਧ ਬਾਦ ਆ, ਇਹਦੀ ਵੀ ਡਿਟੇਲ ਆ ਜਿਹੜੀ ਆਪਾਂ ਕਾਕੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਜਿਹੜਾ ਵੀ ਪਸ਼ੂ ਪਸੰਦ ਆ ਗਿਆ ਸੱਜਣੋ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚ ਕਰਨੇ ਆ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਪੇਜ ਤੇ ਚਲੇ ਗਏ ਤਾਂ ਉੱਧਰ ਵੀ ਜ਼ਰੂਰ ਫੋਲੋ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਕਾਕੇ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਵਧੀਆ ਹਾਂ ਹਾਂ।
ਤੇ ਐਡਰੈਸ ਆਪਣਾ,
ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਨੰਬਰ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ ਭਾਈ।
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ, ਇਹਦੇ ਤੇ ਕੋਈ ਵੀ ਗੱਲਬਾਤ ਕਰੇ।
ਤਰਵੰਜਾ ਪੰਜ। ਹਾਂਜੀ।
ਤੇ ਝੋਟੀ ਪਲੂਣ ਹੀ ਆਪਣੀ ਨਿੱਕੀ ਆਹ,
ਹਾਂ ਹਾਂ ਭਾਈ।
ਇਹ ਕਦੋਂ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਹੋ ਗਿਆ ਦਸ ਕੁ ਦਿਨ ਸੂਈ ਨੂੰ ਯਾਰ।
ਦਸ ਦਿਨ ਦੀ ਸੂਈ ਆ, ਮਗਰ ਬੱਚਾ, ਮਗਰ ਵੀ ਕੱਟੀ ਤੇ ਆਪ ਵੀ ਕੱਟੀ।
ਕੱਟੀ ਆ ਮਗਰ।
ਦੰਦਾਂ ਤੇ ਵੇਖੀ ਕਿ ਨਹੀਂ?
ਦੋ ਵਜੇ ਨੇ ਮੈਂ ਚੌਕੀ ਕੁ ਹੋਊਗਾ ਯਾਰ।
ਤੂੰ ਘੱਟ ਹੀ ਵੇਹਣਾ ਇਹ ਚੀਜ਼ ਹਨਾ, ਤੈਨੂੰ ਦੰਦਾਂ ਦੁੰਦਾਂ ਦਾ ਨਹੀਂ ਕੋਈ ਐਡਾ ਹੁੰਦਾ ਵੀ ਵੇਖੀਏ ਜਾਂ ਕਿਵੇਂ।
ਹਾਂ, ਨਹੀਂ ਨਹੀਂ, ਆਪਾਂ ਨੂੰ
ਮੇਰੇ ਹਿਸਾਬ ਨਾਲ ਵੀ ਸੱਜਣੋ ਨੋਟ ਕਰ ਲਿਓ, ਚੌਗੀ ਕੱਟੀ ਹੋਊਗੀ, ਬਾਕੀ ਤੁਸੀਂ ਜ਼ਰੂਰ ਵੇਖ ਲਿਓ ਆ ਕੇ, ਆਈਡੀਆ ਲਾ ਸਕਦੇ ਆ ਆਪਾਂ, ਕੋਈ ਦੰਦ ਮੈਂ ਵੀ ਨਹੀਂ ਵੇਖੇ, ਪਰ ਉਮਰ ਇਹਦੀ ਦੱਸਦੀ ਆ ਵੀ ਇਹ ਚੌਗੀ ਹੋਊਗੀ ਹਜੇ। ਤੇ ਕਾਕੇ ਇਹਦੇ ਕੋਲੇ ਹੁਣ ਜਿਹੜੀਆਂ ਧਾਰਾਂ ਕਿੰਨੀਆਂ ਕਾ?
ਅੱਠ ਕਿਲੋ ਹੋਊ।
ਅੱਠ ਕਿਲੋ ਇਹਦੇ ਕੋਲੇ ਹੈਗਾ ਬਾਲਟੀ ਚ ਆਉਣ ਵਾਲਾ ਦੁੱਧ, ਸੱਤ ਮੰਨ ਕੇ ਸੌਦਾ ਕਰ ਲੇ।
ਸੱਤ ਵਾਲਾ ਮੰਨ ਕੇ ਲੈ ਲੈ। ਹਾਂ।
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ, ਕੱਢ ਬਾਹਰ ਇਹਨੂੰ। ਲਓ ਵੀ ਸੱਜਣੋ, ਪਲੂਣ ਸੂਈ ਝੋਟੀ ਆ, ਨਿੱਕਾ ਨਿੱਕਾ ਸਿੰਗ ਆ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸਤੀ, ਲੇਵੇ ਭਾਂਡੇ ਦੀ ਜਿੰਨੀ ਕੁ ਹੈਗੀ ਠੀਕ ਆ, ਓਕੇ ਰਿਪੋਰਟ ਆ ਆਪਦੇ ਵੈਦ ਦੇ ਹਿਸਾਬ ਨਾਲ।
ਤੇ ਮਗਰ ਕੱਟੀ ਆ, ਤੇ ਆਪ ਵੀ ਸੱਜਣੋ ਜੇ ਕਹਿ ਦਈਏ ਤਾਂ ਕੱਟੀ ਆ ਹਜੇ। ਆਉਂਦੇ ਸੂਏ ਨੂੰ ਚੰਗੀ ਮੈਂਹ ਬਣ ਜੂ। ਵੇਖੋ ਸਫਾਈਆਂ ਚੰਗੀਆਂ ਐਨ ਓਕੇ ਰਿਪੋਰਟ ਵਾਲੀਆਂ। ਇਹ ਇੱਕ ਸਾਈਡ ਭਾਰੀ ਰੱਖਦੀ ਕਿ ਭਾਲਾ?
ਨਹੀਂ ਨਹੀਂ, ਹੁਣ ਜੇ ਕਰਕੇ ਬੱਚਾ ਕੇ ਬੱਚਾ ਲੱਗ ਗਿਆ ਸੀ ਉਹ ਚੌਂਦਾ ਉਹ ਵਿਖਾਵਾਂਗੇ, ਭੋਰਾ ਨਹੀਂ ਕਰਦੀ।
ਅੱਛਾ ਅੱਛਾ, ਉਹ ਸਾਫ ਸੁਥਰੀ ਆ ਵੀ ਐ ਕੋਈ ਵਲ ਫੇਰ ਨਹੀਂ ਹੈਗਾ।
ਨਾ ਨਾ ਨਾ, ਕੋਈ ਨਹੀਂ।
ਨਹੀਂ ਠੀਕ ਆ ਜੱਟਾ, ਓਕੇ ਆ, ਧੰਨਵਾਦ ਆ। ਸੱਜਣੋ ਵੀਰ ਕਹਿੰਦਾ ਵੀ ਓਕੇ ਰਿਪੋਰਟ ਰਹੂਗੀ, ਕੋਈ ਐ ਨਹੀਂ ਗੱਲਬਾਤ। ਵੇਖੋ ਇੱਥੋਂ ਲਾਲੀ ਵਾਲਾ ਲੇਵਾ ਹੈ ਨਾ, ਕਿਆ ਬਾਤ ਲਾ। ਤੇ ਆ ਇਹਦੇ ਕੋਲੇ ਕੱਟੀ ਆ ਸੱਜਣੋ, ਗੈਸ ਤੁਸੀਂ ਵੀ ਲਾ ਲਿਓ ਵੀ ਇਹ ਕਿੰਨੇ ਦਿਨਾਂ ਦੀ ਤੇ ਕਿੰਨੇ ਟਾਈਮ ਦੀ ਸੂਈ ਆ। ਦੇਖਿਓ ਤੇ ਧਾਰਾਂ ਕਾਕੇ ਚੈੱਕ ਕਰਾਉਣੀਆਂ।
ਹਾਂ ਹਾਂ, ਕਰਾ ਦਾਂਗੇ, ਕਰਾ ਇਕੱਠੀਆਂ ਕਰਾ ਦਾਂਗੇ ਦੋਨਾਂ ਦੀਆਂ।
ਠੀਕ ਆ, ਇਕੱਠੀਆਂ ਕਰਾ ਦੀ। ਇਹਦਾ ਰੇਟ ਕੀ ਰਹੂਗਾ?
ਇਹ ਪਝੱਤਰ ਦੇ ਦਈਏ ਯਾਰ,
ਨਹੀਂ ਯਾਰ ਐ ਨਾ ਕਰ ਮੇਰਾ ਵੀਰ, ਜਾਇਜ਼ ਜਿਹਾ ਕਰ ਕੰਮ, ਪਝੱਤਰ ਵਾਲੇ ਪਹਾੜੇ ਨਾ ਤੂੰ ਪੜ ਹਜੇ।
ਕੱਟੀ ਬੜੀ ਵਧੀਆ। ਇਹ ਤੂੰ ਵੇਖ ਲਈ ਜਿਹਨੇ ਬਰਖਾ ਹੀ ਉਹਨੇ ਲੈ ਲੈਣੀ ਕੱਟੀ।
ਅੱਛਾ ਪੱਕੀ ਗੱਲ ਆ, ਮੈਨੂੰ ਨਹੀਂ ਸਮਝ ਆਈ ਇਹਦੀ।
ਹਾਂ ਹਾਂ ਹਾਂ,
ਅੱਛਾ ਕੀ ਫੇਰ ਵੀ ਕੋਈ ਮਾਨ ਤਾਨ?
ਕਰਦਾ ਮੰਨਦਾ ਤਾਂ ਯਾਰ।
ਅੱਛਾ ਪਝੱਤਰ ਚੋਂ ਹੈ।
ਹਾਂ
ਹੁਣ ਮੈਂ ਤਾਂ ਨਹੀਂ ਕਵਾਂ ਕੁਛ ਕਿ ਕਹਿ ਦਿਆਂ?
ਹੂੰ, ਕਹਿ ਦੇ ਕਹਿ ਦੇ, ਕੋਈ ਚੱਕਰ ਨਹੀਂ ਯਾਰ।
ਨਹੀਂ ਮੈਂ ਨਹੀਂ ਆਉਂਦਾ, ਤੂੰ ਕਹਿੰਦਾ ਬਾਈ ਜਿਹਨੂੰ ਸਮਝ ਆਈ ਉਹਨੇ ਲੈ ਲੈਣੀ ਆ। ਚੱਲ ਫੇਰ ਵੀ ਕੋਈ।
ਹਾਂ, ਚਲੋ ਵੇਖ ਲੈ ਮੌਕੇ ਤੇ।
ਅੱਛਾ ਤੇ ਇਹ ਇਹਦਾ ਕੀ ਹਿਸਾਬ ਆ ਦੂਜੀ ਦਾ?
ਹਾਂ, ਕਰਾਂਗੇ ਆਪਾਂ ਆਪਣੇ। ਇਹ ਸਰ ਅੱਠ ਕਿਲੋ ਦਾ ਹੁੰਦਾ,
ਅੱਠ ਕਿਲੋ ਦੁੱਧ ਆ, ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਹੋ ਗਏ ਤਿੰਨ ਕੁ ਮਹੀਨੇ ਹੋ ਰਿਹਾ ਬੱਚਾ ਨੂੰ।
ਤਿੰਨ ਮਹੀਨਿਆਂ ਦੀ ਸੂਈ, ਗਾਂ ਗੱਭਣ ਗੁੱਭਣ
ਉਹ ਡੇਢ ਕੁ ਮਹੀਨੇ ਦੀਆਂ ਯਾਰ, ਆਪਾਂ ਨੂੰ ਪਤਾ ਨਹੀਂ ਯਾਰ ਹਨਾ, ਆਪਾਂ ਖਾਲੀ ਕਰਕੇ ਦੇਣੀ ਆ।
ਡੇਢ ਮਹੀਨੇ ਦੀ ਆਂਦੇ ਬਣੀ ਆ, ਤੇ ਪਰ ਆਪਾਂ ਖਾਲੀ ਕਰਕੇ ਦੇਣੀ ਆ।
ਹਾਂ
ਓਕੇ, ਅੱਠ ਕਿਲੋ ਦੁੱਧ ਆ।
ਹਾਂ, ਖੁੱਲਾ ਆਇਆ ਨਹੀਂ ਘਾਟਾ।
ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ? ਇਹਦੇ ਮਗਰ ਸੱਜਣੋ ਕੱਟਾ। ਮੈਂਹ ਦਾ ਢਾਂਚਾ ਬਹੁਤ ਚੰਗਾ, ਲੇਵਾ ਭਾਂਡਾ ਚੰਗਾ, ਤੇ ਬਾਕੀ ਸੂਆ ਜਿਹੜਾ ਉਹ ਤੁਹਾਨੂੰ ਵੀਰ ਨੇ ਦੱਸਤਾ ਵੀ ਤਿੰਨ ਮਹੀਨਿਆਂ ਦੀ ਇਹ ਸੂਈ ਵੀ ਆ। ਕੱਟਾ ਇਹਦਾ ਇਹ ਆਹ ਖੜਾ ਜਿਹੜਾ ਬੱਲਾ ਆ, ਆਹ ਦੇ ਹੈ ਨਾ, ਕਿਆ ਬਾਤ ਵਾਲੀ ਗੱਲ।
ਮੱਝ ਸੌਦਾ ਦਾ ਕਰੇ ਫੇਰ ਹੀ ਚੋਊਗੀ। ਨਹੀਂ ਨਹੀਂ, ਐ ਲੈ ਚੱਲ ਮੇਰੀ ਭੈਣ ਦੇ ਮੱਝ ਚੋ
ਵੇਖੋ ਸੱਜਣੋ ਹੈ ਨਾ, ਕਿਆ ਬਾਤ ਵਾਲੀ।
ਜਦੋਂ ਸੌਦਾ ਕੀਤਾ ਨਹੀਂ ਤੂੰ ਤਾਂ ਮੱਝ ਆ ਚਵਾਈ ਜਾਣੀ ਉਹਨਾਂ।
ਤੇ ਕੱਟਾ ਮਗਰ ਆ, ਤੇ ਚੋਣ ਚਾਣ ਦੀ ਕਾਕੇ ਓਕੇ ਜਮਾ ਵੀ ਉਹ ਸੀਲ ਠੰਡੀ ਆ ਨਾ, ਜਿਵੇਂ ਤਿੰਨ ਮਹੀਨੇ ਹੋ ਗਏ।
ਓਕੇ ਓਕੇ ਜੀ, ਵਧੀਆ ਵਧੀਆ, ਇਹ ਤਾਂ ਉੱਠਣ ਨਹੀਂ ਦਿੰਦੀ ਅਗਲੇ ਨੂੰ।
ਅੱਛਾ
ਪਹਿਲਾਂ ਕਹਿੰਦੇ ਚੋ
ਰੇਟ ਇਹਦਾ ਕੀ ਰਹੂਗਾ?
ਇਹ ਸੱਠ ਦੀ ਦੇ ਦੇ ਬਸ।
ਸੱਠ ਹਜ਼ਾਰ ਦੀ ਦੇ ਦਿਆਂਗੇ ਹੈ, ਉਹਦੇ ਚੋਂ ਕੋਈ।
ਹਾਂ, ਥੋੜਾ ਬਹੁਤਾ ਹੋਊਗਾ ਕभी ਵੀ ਯਾਰ, ਬੜਾ
ਠੀਕ ਠੀਕ ਠੀਕ। ਲਾ ਬੱਚਾ ਫਿਰ ਕਿਹੜੀ ਨੂੰ ਛੱਡਣਾ ਪਹਿਲਾਂ, ਨਵੇੜ ਕੰਮ। ਸੱਜਣੋ ਪਲੂਣ ਝੋਟੀ ਦਾ ਜਿਹੜਾ ਬੱਚਾ ਛੱਡਿਆ ਵੀਰ ਨੇ, ਤੇ ਬੱਚਾ ਪੈ ਗਿਆ ਸੀ ਗੱਭਣ ਮੈਂਹ ਥੱਲੇ।
ਕੱਟੀ ਮਗਰ ਆ ਸੱਜਣੋ, ਇਹਦੇ ਨੋਟ ਕਰ ਲਿਓ, ਜਿਹੜੀ ਪਹਿਲਣ ਝੋਟੀ ਸੂਈ। ਤੇ ਕਾਕੇ ਆ ਮੈਂ ਆਪਣੀ ਸੂਆ ਕਿਹੜਾ ਸੂਗੀ ਹੁਣ?
ਤੀਜਾ ਕਸੂਗੀ, ਤੀਜਾ ਜਾਂ ਚੌਥਾ ਯਾਰ।
ਤੀਜਾ ਚੌਥਾ ਸੂਗੀ। ਦਿਨ ਕਿੰਨੇ ਲੈ ਜੂ? ਹਫਤਾ?
ਹਫ਼ਤਾ ਦਸ ਦਿਨ ਲੈ ਜੂਗੀ।
ਠੀਕ ਆ, ਵੱਡੀ ਵੱਡੀ ਪੂਰੀ ਆ।
ਪੂਰੀ ਪੂਰੀ ਇਹ ਤਾਂ ਲੱਸੀ ਆ, ਮੈਂ ਵਾਲੀ ਨਹੀਂ।
ਟਿੱਪਣ ਟੁੱਪਣ ਭਾਰ ਲੋਕ ਕੇ ਜਮਾ ਗਾਰੰਟੀ।
ਓਕੇ, ਗਾਰੰਟੀ ਵਾਲੀ ਇਹ ਨਹੀਂ ਕੋਈ ਗੱਲ।
ਇਹਦਾ ਰੇਟ ਕੀ ਰੱਖੇਗਾ?
ਇਹ ਅੱਸੀ ਦੀ ਦੇ ਦਿਆਂਗੇ, ਰੇਟ ਥੋੜਾ ਲੱਗ ਗਈ ਅਜੇ।
ਅੱਸੀ ਹਜ਼ਾਰ ਦੀ ਦੇ ਦੇਂਗੇ ਅੱਜ ਹੈ। ਤੇ ਜੇ ਤਿਆਰ ਹੋ ਗਈ ਫੇਰ?
ਫਿਰ ਤੁਹਾਨੂੰ ਬਾਹਰ ਰੇਟ ਬਾਅਦ ਚ ਅੱਗੇ ਰੇਟ ਹੁਣ ਸੀਜ਼ਨ ਚੱਲਦਾ।
ਹੁਣ ਕੰਮ ਚੱਲ ਪਿਆ ਹਨਾ, ਅੱਗੇ ਨਾਲੋਂ ਤਾਂ ਬਹੁਤ ਫਰਕ ਆ।
ਹਾਂ,
ਅੱਗੇ ਤਾਂ ਗਾਹਕ ਜਮਾ ਹੀ ਹੈਣੀ ਸੀ। ਤਾਂ ਮਿਹਰ ਆ ਦਾਤੇ ਦੀ। ਚਲੋ ਚੱਲਣ ਨਹੀਂ ਭਾ ਸੱਜਣੋ, ਸਾਰੇ ਭੈਣਾਂ ਭਰਾਵਾਂ ਦਾ ਕੰਮ ਰੇੜੇ
ਉਹ ਵੀ ਪੰਜਾਬ ਦੀ ਚੱਲਣੀਆਂ ਸਾਰੀ, ਲੋਕਾਂ ਹੀ ਛੱਡੀਆਂ ਪੈਣੀਆਂ, ਲੈਣੀਆਂ ਹੀ ਪੈਣੀਆਂ ਹੁਣ ਤਾਂ।
ਹੈ। ਸੱਜਣੋ, ਪਸਮਾ ਝੋਟੀ ਨੇ ਕਰ ਲਿਆ ਤੇ ਕੱਟੀ ਕਾਕੇ ਨੇ ਲਾਤੀ ਆ ਮੂਹਰੇ। ਕੱਟੀ ਵੀ ਤਗੜੀ ਆ, ਸੂਤ ਨਹੀਂ ਆਉਂਦੀ। ਕਾਕਾ ਵੀ ਤਗੜਾ, ਏਡੀ ਗੱਲ ਨਹੀਂ ਕੋਈ। ਨਾ ਪੁੱਤ ਨਾ, ਕੁਛ ਨਹੀਂ ਕਹਿੰਦੇ ਤੈਨੂੰ। ਆਹ ਵੇਖੋ, ਫੜਾਈ ਪੁੱਤ ਬਾਲਟੀ ਬਾਈ ਨੂੰ। ਧਾਰ ਵੀ ਲੈਂਦੀ ਲੱਗਦੀ ਮੈਨੂੰ ਤਾਂ। ਧਾਰ ਸਾਰਾ ਕੁਝ ਕਰੂਗੀ।
ਹੈਂ, ਪੂਰਾ ਸਾਰਾ ਕੁਝ ਕਰੂਗੀ।
ਥਣ ਬਹੁਤ ਕੱਢਿਆ ਹਨਾ।
ਹੂੰ ਇਹ ਥੱਲੇ ਗੋਹਾ ਪਿਆ।
ਚੱਲ ਐਂ ਮਾਰਦੇ, ਕੋਈ ਨਹੀਂ ਜੇ ਗੋਹਾ ਪਿਆ ਤਾਂ। ਬਾਕੀ ਤਾਂ ਬਾਲਟੀ ਰੱਖ ਕੇ ਚੋਈਦੀ ਆ।
ਓਕੇ ਓਕੇ, ਨਹੀਂ
ਪਹਿਲਣ ਕੱਟੀ ਆ ਸੱਜਣੋ।
ਤੋਰ ਕੇ ਵਿਖਾਣੇ ਪਾਏ ਨਹੀਂ ਜਾਣੇ ਨਹੀਂ।
ਕਿਹੜੇ ਬਾਈਆਂ ਦਾ?
ਉਹਨਾਂ ਨੂੰ ਖਾਣ ਜਦੋਂ ਪੈਸੇ ਲੈਣੇ ਨੇ,
ਅੱਛਾ ਠੀਕ ਆ, ਠੀਕ। ਵੀ ਤੇਰਾ ਇਰਾਦਾ ਪਸਮਾ ਕਰਕੇ ਤੋਰ ਕੇ ਵਿਖਾਈਏ।
ਤੋਰ ਕੇ ਵਿਖਾ ਦਿੰਦੇ ਆਪਾਂ ਜ਼ਰੂਰੀ ਨਹੀਂ।
ਵੇਖੋ ਸੱਜਣੋ, ਤੇ ਚਵਾਈ ਇਹਨਾਂ ਦੀ ਡੱਕੀ ਹੋਈ ਆ, ਇਹ ਨੋਟ ਕਰ ਲਿਓ, ਕਿਉਂ ਵੀ ਸਵੇਰ ਦੇ ਟਾਈਮ ਹੀ ਇੰਨੇ ਕਿੱਲੇ ਠੋਕ ਗਈ ਤੇ ਸੰਧੂ ਨੇ ਦੱਸਿਆ ਨਹੀਂ, ਇਹ ਨੋਟ ਕਰ ਲਿਓ। ਚੋਣ ਇਹਨਾਂ ਦਾ ਡੱਕਿਆ ਹੋਇਆ, ਸਵੇਰ ਦਾ ਟਾਈਮ ਹੀ ਆ, ਕੋਈ ਸਾਢੇ ਕੁ ਨੌ ਦਸ ਵਜੇ ਦਾ ਸਮਾਂ ਹੀ ਆ ਸੱਜਣੋ। ਤੇ ਕਾਕਾ ਕਹਿੰਦਾ ਵੀ ਪਸਮਾ ਕੇ ਵੀ ਆਪਾਂ ਤੋਰ ਕੇ ਆਪਣੇ ਭੈਣਾਂ ਭਰਾਵਾਂ ਨੂੰ ਵਿਖਾਉਣੀ ਆ ਵੀ ਜਿਹੜੀ ਸਾਈਡ ਜੀ ਲੱਗਦੀ ਸੀ ਕੱਢ ਗਈ ਕਿ ਨਹੀਂ। ਨਹੀਂ, ਓਕੇ ਆ, ਕੋਈ ਸ਼ੱਕ ਨਹੀਂ ਸੱਜਣੋ। ਕਿੱਲੇ ਠੋਕ ਗਈ ਆ ਕਰਮਾਂ ਵਾਲੀ ਨੇ, ਪਸਮਾ ਬਹੁਤ ਸੋਹਣਾ ਕੀਤਾ ਝੋਟੀ ਨੇ, ਜਿਵੇਂ ਪਲੂਣ ਆਪਦੇ ਵੈਦ ਦੇ ਹਿਸਾਬ ਨਾਲ ਉਨੀ ਚੰਗੀ ਆ। ਤੇ ਪਝੱਤਰ ਹਜ਼ਾਰ ਦੀ ਕਹਿਤੀ ਆ ਸੱਜਣੋ ਬਾਈ ਨੇ, ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜੇ ਉਹ ਆਪਾਂ ਤਕਦੀਰ ਤੇ ਡਿਪੈਂਡ ਕਰਦੇ ਆ।
ਪੁੱਤ ਛੱਡ ਕੱਟਾ ਦੂਜੀ ਮੈਂ ਥੱਲੇ ਵੀ ਮਾਰ ਮਿੰਟ ਕਰਾ। ਵੇਖੋ ਸੱਜਣੋ, ਬਾਕੀ ਗੱਭਣ ਮੈਂ ਵੀ ਆਪਾਂ ਚਲਾ ਕੇ ਵੇਹਣੇ ਆ। ਉਹ ਤੋਂ ਬਾਅਦ ਵੇਖੋ ਲਾਲ ਐ ਜਗਿਆ ਹੀ ਨਾ ਲੇਵੇ ਚ ਕਿਵੇਂ ਐ ਫਸ ਗਈ ਆ ਥੱਲਿਓ ਜਿੰਨੇ ਜੋਗੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੁਆਲਿਟੀ ਚੰਗੀ ਆ ਕਾਕੇ ਤੇਰੀ ਝੋਟੀ ਦੀ, ਹਨਾ?
ਨਹੀਂ ਯਾਰ, ਪੂਰੀ ਕੱਟੀ ਯਾਰ ਕੱਟੀ। ਹੂੰ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆ ਗਿਆ ਉਨਾਹਠ ਗਿਆਰਾਂ ਵੇਖ ਕਿਉਂ
ਤਾਣੀ ਮੈਂ
ਸੱਜਣੋ। ਕੱਟੇ ਵਾਲੀ ਮੈਂ ਜਿਹੜੀ ਤੋਕੜ ਆ, ਇਹਨੇ ਵੀ ਮੰਨ ਲਓ ਵੀ ਪਸਮਾ ਜਿਹੜਾ ਉਹ ਕਰ ਲਿਆ ਕਰਮ ਵਾਲੀ ਨੇ। ਇਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾ ਦਿੰਨੇ ਆ। ਆਹ ਦੇ ਅੱਠ ਕਿਲੋ ਦੁੱਧ ਦੱਸਿਆ ਕਾਕੇ ਨੇ, ਦੁੱਧ ਵਾਲੀ ਨਾੜ ਬਹੁਤ ਚੰਗੀ ਆਉਂਦੀ ਆ। ਮਾਰਦੇ ਧਾਰਾਂ ਦੋ ਦੋ ਵੀਰ।
ਮਾਰ ਦਿੰਦੇ ਆਪਾਂ, ਆਪਾਂ ਕਿਹੜਾ ਥਣ ਧੋਣੇ ਹਾਂ, ਐਂ ਮਾਰ ਦਿੰਦੇ ਹਾਂ।
ਠੀਕ ਆ,
ਵੇਖ ਲਓ, ਪਰਲੀ ਵੀ ਸਹੀ ਆ।
ਹਾਂ ਨਹੀਂ ਨਹੀਂ ਠੀਕ ਆ, ਲਕਾ ਨਾ ਲਈ ਤੂੰ। ਚੋਣ ਦੀ ਤਾਂ ਸਾਫ਼ ਆ।
ਮੈਂ ਹਾਂ ਵਧੀਆ ਯਾਰ, ਓਕੇ ਐ, ਨਹੀਂ ਕੋਈ ਚੱਕਰ ਦਾ।
ਠੀਕ ਆ।
ਹੂੰ,
ਇਹ ਕਿੰਨੇ ਦੀ ਕਹੀ ਹੂੰ?
ਇਹ ਸੱਠ ਦੀ ਕਿਆ ਯਾਰ।
ਸੱਠ ਦੀ ਹਨਾ।
ਹੂੰ,
ਤੇ ਉਹ ਗੱਭਣ ਮੈਂ ਕੱਢੀ ਬਾਹਰ ਮਾੜੀ ਜਿਹੀ ਤੋਰ ਕਰਾਈਏ। ਇਹ ਅੱਸੀ ਦੀ ਕਹੀ ਆ ਹਨਾ।
ਹਾਂ,
ਲਓ ਵੀ ਸੱਜਣੋ, ਵੱਡੇ ਕੱਦ ਕਾਠ ਦੀ ਆ। ਸੂਆ ਤੁਸੀਂ ਲਾ ਲੈਣਾ ਤੀਜਾ ਚੌਥਾ, ਜੋ ਵੀ ਤੁਹਾਡੇ ਮਨ ਨੂੰ ਭਾਵੇ। ਤੇ ਬਾਕੀ ਇੱਕ ਨੋਟ ਕਰ ਲਿਓ, ਮੈਂ ਕਰਮਾਂ ਵਾਲੀ ਦੁੱਧ ਨੂੰ ਬਹੁਤ ਚੰਗੀ ਹੋਊ, ਕਿਉਂਕਿ ਵੱਡੇ ਢਾਂਚੇ ਦੀ, ਬਰੀਕ ਚਮੜੀ ਦੀ ਤੇ ਦੁੱਧ ਵਾਲਾ ਥਣ ਜਿਵੇਂ ਕਹਿ ਦਈਏ, ਜੇ ਗੈਸ ਲਾ ਸਕਦੇ ਆ ਸੱਜਣੋ, ਬਾਕੀ ਦਾ ਕੁਦਰਤ ਨੇ ਉਸ ਅਕਾਲ ਪੁਰਖ ਨੇ ਕਰਨਾ ਹੁੰਦਾ। ਕਈ ਵਾਰੀ ਹੀਰੇ ਵੀ ਗਲਤ ਹੋ ਜਾਂਦੇ ਆ ਤੇ ਖੋਟੀਆਂ ਖਰੀਆਂ ਹੋ ਜਾਂਦੀਆਂ ਹਨਾ, ਤੇ ਇਹਦੇ ਵਿੱਚ ਕੋਈ ਸਿਆਣਪ ਨਹੀਂ ਚੱਲਦੀ ਸੱਜਣੋ। ਇਹ ਤਾਂ ਪ੍ਰਮਾਤਮਾ ਹੀ ਰਹਿਮਤ ਕਰੇ ਤਾਂ ਫੇਰ ਸਾਰੇ ਕਾਰਜ ਰਾਸ ਆਉਂਦੇ ਆ। ਬਾਕੀ ਚੰਗੀ ਆ, ਵੱਡੇ ਢਾਂਚੇ ਦੀ ਆ, ਫੇਰ ਨੋਟ ਕਰ ਲਓ। ਚਵਾਈ ਵਾਲਾ ਥਣ, ਦਸ ਦਿਨ ਦੀ ਕੱਚੀ ਜ਼ਰੂਰ ਆ। ਤੇ ਮੈਂ ਕਰਮਾਂ ਵਾਲੀ ਪਿਛਲੇ ਸੂਏ ਕਿੰਨਾ ਦੁੱਧ ਇਹਦੇ ਮਾਲਕਾਂ ਨੇ ਕੋਈ ਆਈਡੀਆ ਤਾਂ ਲਵਾ ਦਈਏ ਆਪਣੇ ਬਾਰਾਂ ਕਿਲੋ, ਐਤਕੀ ਦੇ ਦੂ ਦੁੱਧ ਤੇਰਾਂ ਚੌਦਾਂ ਕਿਲੋ।
ਬਾਰਾਂ ਕਿਲੋ।
ਕਰਮਾਂ ਵਾਲੀ ਸਾਂਭ ਲਵੇ ਕੋਈ ਸੱਜਣ।
ਹੂੰ, ਮਰੀ ਕੀ ਹੈ, ਮੈਂ ਨਾ ਭੌਂਕ
ਹਾਂ ਨਹੀਂ ਚੰਗੀ ਆ।
ਜਿੰਨੀ ਹੈਗੀ ਚੀਜ਼।
ਲਓ ਵੀ ਸੱਜਣੋ, ਇਹ ਇਸ ਵੇਲੇ ਮੋਰਾਂ ਵਾਲੀ ਨਗਰ ਦੇ ਵਿੱਚ ਆ। ਤਿੰਨ ਜਾਨਵਰ ਫੋਰ ਸੇਲ ਵਿਕਾਊ, ਜ਼ਿਲ੍ਹਾ ਫਰੀਦਕੋਟ। ਕਾਕੇ ਦਾ ਨੰਬਰ ਸਕਰੀਨ ਤੇ ਲਾਤਾ ਆਪਾਂ, ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਐਂਡ ਤੱਕ ਵੀਡੀਓ ਨੂੰ ਵੇਖਣ ਲਈ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਸਾਰੇ ਭੈਣਾਂ ਭਰਾਵਾਂ ਦੀ ਪ੍ਰਮਾਤਮਾ ਕਰੇ।